ਰਾਸ਼ਟਰੀ ਸੁਰੱਖਿਆ ਮੰਚ ਅਤੇ ਭਾਜਪਾ ਵੱਲੋਂ ਪਾਕਿਸਤਾਨ ਖਿਲਾਫ OPERATION SINDOOR ਦੀ ਸਫਲਤਾ ਨੂੰ ਯਾਦ ਕਰਨ ਲਈ ਬਹਾਦਰ ਸੈਨਿਕਾਂ ਦੀ ਬਹਾਦਰੀ ਨੂੰ ਸਮਰਪਿਤ ਇੱਕ ਵਿਸ਼ਾਲ ਤਿਰੰਗਾ ਯਾਤਰਾ ਕੱਢੀ ਗਈ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਲੀਡਰ ਅਤੇ ਮਹਿਲਾ ਇਸ ਵਿਸ਼ਾਲ ਤਿਰੰਗਾ ਯਾਤਰਾ ਵਿੱਚ ਪਹੁੰਚੇ। ਉੱਥੇ ਇਸ ਮੌਕੇ ਭਾਜਪਾ ਦੇ ਆਗੂਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਇਹ ਤਿਰੰਗਾ ਯਾਤਰਾ ਭਾਰਤ ਦੇ ਬਹਾਦਰ ਸੈਨਿਕਾਂ ਨੂੰ ਸਮਰਪਿਤ ਹੈ। ਉੱਥੇ ਇਸ ਮੌਕੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਪਹਿਲਗਾਮ ਵਿੱਚ ਆਤੰਕੀ ਹਮਲਾ ਹੋਇਆ ਸੀ, ਉਸ ਦਾ ਭਾਰਤ ਦੀ ਸੈਨਾ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ ਅਤੇ ਸਾਨੂੰ ਮਾਣ ਹੈ ਕਿ ਅਸੀਂ ਭਾਰਤ ਦੇ ਨਾਗਰਿਕ ਹਾਂ ਅਤੇ ਸਾਨੂੰ ਸਾਡੀ ਸੈਨਾ ਉੱਤੇ ਬਹੁਤ ਫਖਰ ਹੈ।
ਦੇਖੋ, ਅੱਜ ਦੀ ਰੈਲੀ ਉਹਨਾਂ ਨੂੰ, ਸੈਨਿਕਾਂ ਨੂੰ, ਜਿਨ੍ਹਾਂ ਨੇ ਪਾਕਿਸਤਾਨ ਦਾ ਤਿੰਨ ਦਿਨ ਦੇ ਵਿੱਚ ਬਸ ਕਰਾਤੀ, ਹੱਥ ਖੜੇ ਕਰਾਤੇ ਉਸ ਪਾਕਿਸਤਾਨ ਦੇ ਜਿਹੜਾ ਆਪਣੇ ਬਹੁਤ ਆਪਣੇ ਆਪ ਨੂੰ ਛਾਲਾਂ ਮਾਰਦਾ ਸੀ। ਔਰ ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤਿੰਨ ਦਿਨ ਦੇ ਵਿੱਚ ਹੀ ਦਿਖਾਤਾ ਕਿ ਭਾਰਤ ਦੇਸ਼ ਕੀ ਚੀਜ਼ ਹੈ। ਭਾਰਤ ਨੇ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਤੇ ਇੱਕ ਵੀ ਹਿੰਦੁਸਤਾਨ ਦਾ ਜਿਹੜਾ ਬੰਬ ਗਿਆ ਵੇ, ਕਿਸੇ ਆਮ ਲੋਕਾਂ ਦੇ ਨਹੀਂ ਗਿਰਿਆ। ਪਾਕਿਸਤਾਨ ਦੇ ਜਿਹੜੇ ਅੱਤਵਾਦੀ ਸਨ, ਜਿਹੜੇ ਅੱਤਵਾਦੀ ਦੇ ਅੱਡੇ ਸੀ, ਉਹਨਾਂ ਨੂੰ ਤਬਾਹ ਕੀਤਾ ਮੋਦੀ ਜੀ ਨੇ। ਇੱਕ ਵੀ ਸਿ- ਸਿਵਲ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ। ਔਰ ਅਸੀਂ ਨਮਨ ਕਰਨੇ ਆ ਉਹਨਾਂ ਨੂੰ, ਸੈਨਿਕਾਂ ਨੂੰ, ਜਿਨ੍ਹਾਂ ਨੇ ਦਿਨ ਰਾਤ ਕਰਕੇ ਜਿਹੜਾ ਵੇ OPERATION SINDOOR ਨੂੰ ਕਾਮਯਾਬ ਬਣਾਇਆ।
ਦੇਖੋ, ਅੱਜ ਸਾਰੇ ਲੁਧਿਆਣਾ ਵਾਸੀ ਉਹ ਆਪਣੇ ਫੌਜ ਦੇ ਜਵਾਨਾਂ ਨੂੰ ਸਮਰਪਿਤ ਹੋ ਕੇ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਣ ਦੇ ਲਈ ਇੱਕ ਤਿਰੰਗਾ ਯਾਤਰਾ ਕੱਢ ਰਹੇ ਆ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਮਾਣ ਔਰ ਸਨਮਾਨ ਬਰਕਰਾਰ ਰੱਖਿਆ, ਸਾਡੇ ਦੇਸ਼ ਦੇ ਮਾਨ ਸਨਮਾਨ ਨੂੰ ਇਸ ਢੰਗ ਨਾਲ ਵਧਾਇਆ ਵੀ ਜਿਨ੍ਹਾਂ ਲੋਕਾਂ ਨੇ ਮੇਰੇ ਦੇਸ਼ ਦੇ ਉਹਨਾਂ ਛੱਬੀ ਸਾਡੇ ਦੇਸ਼ ਵਾਸੀਆਂ ਦੇ ਉੱਤੇ ਉਹਨਾਂ ਨੂੰ ਨਿਰਦੋਸ਼ ਲੋਕਾਂ ਨੂੰ ਮਾਰਿਆ ਸੀ, ਨਿਹੱਥਿਆਂ ਨੂੰ ਮਾਰਿਆ ਸੀਗਾ, ਉਹਨਾਂ ਦਾ ਬਦਲਾ ਸਾਡੇ ਫੌਜੀ ਜਵਾਨਾਂ ਨੇ ਉਹਨਾਂ ਨੂੰ ਅੰਦਰ ਵੜ ਕੇ ਦਿੱਤਾ ਔਰ ਉਹਦਾ ਬਦਲਾ ਲਿਆ। ਅਸੀਂ ਆਪਣੇ ਉਹਨਾਂ ਫੌਜੀ ਜਵਾਨਾਂ ਨੂੰ ਨਤਮਸਤਕ ਹੋ ਕੇ ਉਹਨਾਂ ਨੂੰ ਇਹ ਦੱਸਣ ਦੇ ਲਈ ਅੱਜ ਲੁਧਿਆਣੇ ਦਾ ਹਰ ਵਾਸੀ, ਹਰੇਕ ਸ਼ਹਿਰ ਵਾਸੀ ਉਹਨਾਂ ਦੇ ਨਾਲ ਖੜਾ। ਅਸੀਂ ਅੱਜ ਇਹ ਤਿਰੰਗਾ ਯਾਤਰਾ ਕੱਢ ਕੇ ਉਹਨਾਂ ਨੂੰ ਨਮਨ ਵੀ ਕਰ ਰਹੇ ਹਾਂ ਔਰ ਉਹਨਾਂ ਦਾ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਹਰ ਦੇਸ਼ ਵਾਸੀ ਨਾਲ ਖੜਾ ਔਰ ਜੇ ਉਹ ਬਾਰਡਰ ਤੇ ਲੜ ਰਹੇ ਨੇ ਤਾਂ ਹਰ ਦੇਸ਼ ਵਾਸੀ ਉਹਨਾਂ ਦੇ ਨਾਲ ਸ਼ਹਿਰ ਦੇ ਵਿੱਚ ਜਿੱਥੇ ਡਿਊਟੀ ਲੱਗੂ, ਬਾਰਡਰ ਤੇ ਜਿੱਥੇ ਡਿਊਟੀ ਲੱਗੂ, ਉੱਥੇ ਆ ਕੇ ਨਾਲ ਆਪਣਾ ਪੂਰਾ ਯੋਗਦਾਨ ਪਾਏਗਾ।
ਕਿੱਥੇ ਤੋਂ ਕਿੱਥੇ ਤੱਕ ਤਿਰੰਗਾ ਯਾਤਰਾ?
ਇਹ ਸ਼ੋਭਾ ਯਾਤਰਾ ਅਸੀਂ ਘੁਮਾਰ ਮੰਡੀ 'ਚ ਕੱਢ ਰਹੇ ਹਾਂ। ਇੱਥੋਂ ਸ਼ੁਰੂ ਹੋ ਕੇ ਲਗਭਗ ਕਿਲੋ ਡੇਢ ਕਿਲੋਮੀਟਰ ਦਾ ਰਸਤਾ ਤੈਅ ਕਰਕੇ ਸਾਰੇ ਇਲਾਕਾ ਵਾਸੀਆਂ ਨੂੰ ਜਾਗਰੂਕ ਕਰਾਂਗੇ।
ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅੱਜ ਭਾਰਤ ਜਿਹੜਾ ਅੱਜ ਵਿਸ਼ਵ ਦੀ ਸ਼ਕਤੀ ਬਣ ਚੁੱਕਿਆ, ਜਿਹੜਾ ਕੋਈ ਉਹਦੇ ਕਿਸੇ ਇਸ ਢੰਗ ਦੇ ਨਾਲ ਦਖਲਅੰਦਾਜ਼ੀ ਕਰੇਗਾ, ਉਹਨੂੰ ਮੂੰਹ ਤੋੜ ਜਵਾਬ ਦੇਣ 'ਚ ਭਾਰਤ ਦੇ ਜਵਾਨ, ਹਰੇਕ ਭਾਰਤ ਵਾਸੀ ਪੂਰਾ ਸਕਸ਼ਮ ਹੈ ਔਰ ਪੂਰਾ ਮੂੰਹ ਤੋੜ ਜਵਾਬ ਦੇਗਾ।
ਦੇਖੋ, ਸਾਡੇ ਭਾਰਤ ਵਾਸਤੇ ਬਹੁਤ ਹੀ ਗਰਵ ਦੀ ਗੱਲ ਹੈ ਕਿ ਅੱਜ ਪੂਰੀ ਦੁਨੀਆ ਦੇ ਅੰਦਰ ਭਾਰਤ ਨੂੰ ਇੱਕ ਭਾਰਤ ਦਾ ਲੋਹਾ ਮੰਨਿਆ ਗਿਆ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਦੇਸ਼ ਦੀਆਂ ਫੌਜਾਂ ਨੇ ਇਹ ਸਾਬਤ ਕਰ ਦਿੱਤਾ ਕਿ ਪੂਰੀ ਦੁਨੀਆ ਦੇ ਅੰਦਰ ਭਾਰਤ ਇੱਕ ਉੱਭਰਦੀ ਹੋਈ ਸ਼ਕਤੀ ਹੈ। ਅਸੀਂ ਹਰ ਤਾਕਤ, ਉਸ ਤਾਕਤ ਦਾ ਜਵਾਬ ਦੇਣ ਵਾਸਤੇ ਸਕਸ਼ਮ ਹੈ ਜਿਹੜਾ ਸਾਡੇ ਭਾਰਤ ਦੇ ਵਿੱਚ ਕਿਸੇ ਤਰ੍ਹਾਂ ਦੀ ਡਿਸਟਰਬੈਂਸ ਪੈਦਾ ਕਰਨ ਵਾਲੇ ਹੋਣਗੇ। ਔਰ ਇਹਦੀ ਜਿੰਦਾ ਜਾਗਦੀ ਮਿਸਾਲ ਸੰਦੂਰ ਆਪਰੇਸ਼ਨ, OPERATION SINDOOR, ਜਦੋਂ ਪਾਕਿਸਤਾਨ ਪ੍ਰੇਰਿਤ ਅੱਤਵਾਦੀਆਂ ਨੇ ਪਹਿਲਗਾਮ ਦੇ ਅੰਦਰ ਸਾਡੇ ਛੱਬੀ ਨਾਗਰਿਕਾਂ ਦੀ ਹੱਤਿਆ ਹੱਤਿਆ ਕੀਤੀ, ਉਸ ਤੋਂ ਬਾਅਦ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਸਾਹਸਿਕ ਕਦਮ ਚੁੱਕਿਆ ਔਰ ਸਾਡੇ ਦੇਸ਼ ਦੀਆਂ ਫੌਜਾਂ ਨੇ ਪਾਕਿਸਤਾਨ ਦੇ ਅੰਦਰ ਘੁਸ ਕੇ ਉਹਨਾਂ ਨੂੰ ਮਾਰਿਆ, ਉਹਨਾਂ ਆਤੰਕਵਾਦੀਆਂ ਨੂੰ ਮਾਰਿਆ ਜਿਨ੍ਹਾਂ ਨੇ ਸਾਡੇ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ। ਔਰ ਜਦੋਂ ਪਾਕਿਸਤਾਨ ਨੇ ਕੁਝ ਹਰਕਤ ਪੈਦਾ ਕੀਤੀ, ਉਹ ਤੋਂ ਬਾਅਦ ਵੀ ਜਿਸ ਢੰਗ ਨਾਲ, ਜਿਸ ਕੂਟਨੀਤੀ ਨਾਲ ਸਾਡੀ ਦੇਸ਼ ਦੀਆਂ ਸਾਡੀ ਦੇਸ਼ ਦੀ ਸਰਕਾਰ ਨੇ ਔਰ ਦੇਸ਼ ਦੀਆਂ ਫੌਜਾਂ ਨੇ ਉਹਦਾ ਜਵਾਬ ਦਿੱਤਾ, ਉਹ ਕਾਬਲੇ ਤਾਰੀਫ ਹੈ। ਅੱਜ ਲੁਧਿਆਣਾ ਵਿਖੇ ਉਹਨਾਂ ਵੀਰ ਜਵਾਨਾਂ ਦਾ ਜਿਨ੍ਹਾਂ ਨੇ ਸਾਹਸਿਕ ਕੰਮ ਕੀਤਾ, ਉਹਨਾਂ ਦਾ ਮਨੋਬਲ ਵਧਾਉਣ ਵਾਸਤੇ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।
ਆਪਾਂ ਸੁੱਖ ਦਾ ਸਾਹ ਵੀ ਇਸ ਫੌਜ ਕਰਕੇ ਲੈ ਰਹੇ ਕਹਿ ਸਕਦੇ ਆ।
ਹਾਂਜੀ,
ਸੁੱਖ ਦਾ ਸਾਹ ਵੀ ਜਿਹੜਾ ਅੱਜ ਦੀ ਡੇਟ ਲੈ ਰਹੇ ਪੁਲਿਸ ਤੇ ਫੌਜ
ਨਹੀਂ, ਨਿਸ਼ਚਿਤ ਰੂਪ 'ਚ ਇਹ ਸਰਕਾਰਾਂ ਦਾ ਫਰਜ਼ ਹੁੰਦਾ ਹੈ। ਮੋਦੀ ਜੀ ਨੇ ਇੱਕ ਗੱਲ ਕਹੀ ਸੀ ਕਿ ਸਬਕਾ ਸਾਥ ਸਬਕਾ ਵਿਕਾਸ, ਔਰ ਸਭ ਨੂੰ ਸਭ ਦੇ ਪ੍ਰਯਾਸ ਨਾਲ ਅਸੀਂ ਅੱਗੇ ਵਧਣਾ ਹੈਗਾ। ਸੋ ਅੱਜ ਦੇਸ਼ ਇਕਜੁੱਟ ਇਕਜੁੱਟ ਨਜ਼ਰ ਆ ਰਿਹਾ ਔਰ ਦੇਸ਼ ਨੂੰ ਫਖਰ ਹੈ ਕਿ ਦੇਸ਼ ਦੇ ਅੰਦਰ ਨਰਿੰਦਰ ਮੋਦੀ ਜੀ ਵਰਗੇ ਪ੍ਰਧਾਨ ਮੰਤਰੀ ਨੇ, ਦੇਸ਼ ਦੀਆਂ ਸਕਸ਼ਮ ਫੌਜਾਂ ਨੇ, ਦੇਸ਼ ਦੇ ਅੰਦਰ ਇੱਕ ਐਸਾ ਵਾਤਾਵਰਣ ਪੈਦਾ ਹੋਇਆ ਜਿਹਦੇ ਨਾਲ ਅੱਜ ਆਪਣੇ ਆਪ ਤੇ ਗਰਵ ਮਹਿਸੂਸ ਹੁੰਦਾ।
हाँ जी, ये अपने पहलगाम अटैक के आ, उसमें सपोर्ट में निकाल रहे हैं कि उसके बाद हमारे मोदी जी ने बहुत अच्छा एक्शन लिया और ये होना नहीं चाहिए था जो पहलगाम में हुआ, उसके विरुद्ध जो भी मोदी जी ने कार्रवाई की है उसकी सपोर्ट के लिए आज ये रैली निकाली जा रही है।
महिला बढ़ चढ़ के आई हुई है, क्या कहना है? महिलाएं बढ़ चढ़ के आई हुई है, क्या कहना चाहते हैं?
हाँ जी, हम सब लोग BJP की टीम के पार्ट हैं, तो हम BJP की तरफ से आए हैं।
ਅੱਜ ਦੀ ਤਿਰੰਗਾ ਯਾਤਰਾ ਸ਼ਹੀਦਾਂ ਨੂੰ ਤੇ ਉਹਨਾਂ ਸੈਨਿਕਾਂ ਵਾਸਤੇ ਕੱਢੀ ਜਾ ਰਹੀ ਹੈ ਜਿਹੜੇ ਬਾਰਡਰ ਤੇ ਸ਼ਹੀਦ ਹੋਏ ਜਾਂ ਜਿਨ੍ਹਾਂ ਨੇ ਆਪਣੀ ਜਾਨ ਨੂੰ ਦਾਅ ਤੇ ਲਗਾ ਕੇ ਅੱਜ ਦਾ ਦਿਨ ਸਾਨੂੰ ਦਿਖਾਇਆ। ਅਗਰ ਉਹ ਉੱਥੇ ਸਾਡੀ ਰੱਖਿਆ ਨਾ ਕਰ ਰਹੇ ਹੁੰਦੇ ਤੇ ਅੱਜ ਅਸੀਂ ਇੱਥੇ ਨਾ ਹੁੰਦੇ। ਪਾਕਿਸਤਾਨ ਦਾ ਇਤਿਹਾਸ ਸਾਰਿਆਂ ਨੂੰ ਪਤਾ ਹੈ ਕਿੰਨਾ ਕੁ ਕਤਲੇਆਮ, ਕੀ ਕੁਝ ਹੁੰਦਾ ਹੈ ਔਰ ਸਪੈਸ਼ਲੀ ਮਹਿਲਾਵਾਂ ਨਾਲ। ਤੇ ਮਹਿਲਾਵਾਂ ਦੀ ਡਿਊਟੀ ਸਾਰਿਆਂ ਤੋਂ ਜ਼ਿਆਦਾ ਬਣਦੀ ਹੈ ਕਿ ਆਪਣੇ ਸੈਨਿਕਾਂ ਵਾਸਤੇ, ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ ਇਹ ਅਸੀਂ ਇੱਕ ਤਰੀਕਾ ਕੱਢਿਆ ਹੈ।
ਆਪਾਂ ਨੇ ਤੋੜਨਾ
ਇਹ ਜਿਹੜਾ ਪਹਿਲਗਾਮ 'ਚ ਕਾਂਡ ਹੋਇਆ ਸੀ, ਜੋ ਸਾਡੀ ਇੰਡੀਅਨ ਆਰਮੀ ਨੇ ਜੋ ਕੰਮ ਕੀਤਾ, ਜੋ ਨਰਿੰਦਰ ਮੋਦੀ ਦੀ ਸਰਕਾਰ ਨੇ ਜੋ ਇਹ ਕੰਮ ਕੀਤਾ, ਜਿਹੜੀ ਇਹ ਫਤਿਹ ਕੀਤੀ, ਉਹਦੇ ਅੱਜ ਮੈਂ ਉਹਦੇ ਸ਼ੋਭਾ ਯਾਤਰਾ ਕੱਢੀ, ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।